ਜਦੋਂ ਅਸੀਂ ਅਜੇ ਕੈਮਰੇ ਤੇ ਗੈਰ ਰਸਮੀ ਗੱਲਬਾਤ ਦੇ ਵਿੱਚ ਸ਼ਾਮਲ ਸੀਗੇ ਤਾਂ ਕੈਪਟਨ ਅਮਰਿੰਦਰ ਸਿੰਘ ਨੌਕ ਕਰਦੇ ਨੇ ਸਰਦਾਰ ਜਗਤਾਰ ਸਿੰਘ ਜੀ ਨੂੰ। ਸਭ ਤੋਂ ਪਹਿਲਾਂ ਸਰਦਾਰ ਜਗਤਾਰ ਸਿੰਘ ਜੀ, ਕੈਪਟਨ ਅਮਰਿੰਦਰ ਸਿੰਘ ਕੀ ਕਹਿ ਰਹੇ ਨੇ ਰਾਜੀਵ ਗਾਂਧੀ ਭਿੰਡਰਾਂਵਾਲੇ ਦੀ ਮੀਟਿੰਗ ਬਾਰੇ?
ਕੈਪਟਨ ਅਮਰਿੰਦਰ ਸਿੰਘ ਸਿਰਫ ਪੰਜਾਬ ਦੇ ਦੋ ਵਾਰ ਮੁੱਖ ਮੰਤਰੀ ਹੀ ਨਹੀਂ ਰਹੇ, ਬਲਕਿ ਉਹ ਹਿਸਟੋਰੀਅਨ ਵੀ ਹੈਗੇ ਤੇ ਉਹਨਾਂ ਦੀ ਕਿਤਾਬਾਂ ਦੇ ਵਿੱਚ ਬਹੁਤ ਬਰੀਕੀ ਨਾਲ ਜਿਹੜਾ ਅਧਿਐਨ ਕੀਤਾ ਹੁੰਦਾ ਨਾ, ਉਸ ਤੋਂ ਬਾਅਦ ਉਹਨਾਂ ਨੇ ਕਿਤਾਬਾਂ ਲਿਖੀਆਂ ਤੇ ਉਹ ਫੈਕਟਸ ਤੇ ਜਾਂਦੇ ਆ। ਜਿੰਨੀਆਂ ਕਿ ਮੈਂ ਉਹਨਾਂ ਦੀ ਕਿਤਾਬਾਂ ਦੇਖੀਆਂ, ਰਾਦਰ ਮੈਂ ਸਾਰੀਆਂ ਹੀ ਉਹਨਾਂ ਦੀ ਕਿਤਾਬਾਂ ਪੜ੍ਹੀਆਂ, ਬਹੁਤ ਡਿਟੇਲ ਦੇ ਵਿੱਚ ਫੈਕਟ ਚਾ ਕੇ ਗੱਲ ਕਰਦੇ ਆ। ਸੋ ਮੈਂ ਉਹਨਾਂ ਨੂੰ ਇਸ ਗੱਲ ਤੇ ਬਹੁਤ ਕ੍ਰੈਡੀਬਲ ਮੰਨਦਾ ਹੁੰਦਾ। ਹੁਣ ਅੱਜ ਗੱਲ ਹੋਈ ਕਿਉਂਕਿ ਆਪਾਂ ਪ੍ਰੋਗਰਾਮ ਇੱਕ ਕੀਤਾ ਸੀ ਜਦੋਂ ਕੈਪਟਨ ਅਮਰਿੰਦਰ ਸਿੰਘ ਦੇ ਦੋ ਇੰਟਰਵਿਊ ਏਅਰ ਹੋਏ ਸੀਗੇ ਤੇ ਉਹਨਾਂ 'ਚ ਉਹਨਾਂ ਨੇ ਗੱਲ ਕੀਤੀ ਸੀ ਕਿ ਮੈਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਮਿਲਦਾ ਰਿਹਾ ਤੇ ਉਹ ਗੱਲਬਾਤ ਤਿਆਰ ਸੀ ਤੇ ਜਿਹੜਾ ਉਹਨਾਂ ਦਾ ਰੂਪ ਪੇਸ਼ ਕੀਤਾ ਜਾਂਦਾ ਉਹ ਉਸ ਤਰ੍ਹਾਂ ਨਹੀਂ ਸੀ, ਸਧਾਰਨ ਆਦਮੀ ਸੀਗੇ। ਤੇ ਅਸੀਂ ਕੁਝ ਗੱਲਾਂ ਉਠਾਈਆਂ ਸੀ ਆਪਣੇ ਨਾਲ। ਭਾਈ ਮੋਹਕਮ ਸਿੰਘ ਸੀ ਜਿਹੜੇ ਸ਼ੁਰੂ ਤੋਂ ਦਮਦਮੀ ਟਕਸਾਲ ਦੇ ਨਾਲ ਰਹੇ ਆ, ਸੰਤ ਭਿੰਡਰਾਂ ਵਾਲਿਆਂ ਦੇ ਨਾਲ ਰਹੇ। ਉਹਨਾਂ ਨੇ ਕੁਝ ਕਿੰਤੂ ਕੀਤੇ ਸੀ ਉਹਨਾਂ ਦੇ ਇੰਟਰਵਿਊ ਤੇ। ਮੈਂ ਪਹਿਲੀ ਗੱਲ ਉਹਨਾਂ ਨੇ ਗੱਲ ਕੀਤੀ ਕਿ ਅਸੀਂ ਦੋ ਵਾਰੀ ਅੰਬਾਲਾ ਕੈਂਟ ਏਅਰਫੋਰਸ ਸਟੇਸ਼ਨ ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਨਾਲ ਮਿਲਣ ਦਾ ਪ੍ਰੋਗਰਾਮ ਬਣਾਇਆ ਸੀ। ਹੁਣ ਆਪਣਾ ਉਹਦੇ ਸਵਾਲ ਉੱਠਿਆ ਸੀ ਵੀ ਕੀ ਸੰਤ ਭਿੰਡਰਾਂਵਾਲੇ, ਪਹਿਲਾ ਗੱਲ ਤੇ ਸੀ ਵੀ ਟਾਈਮ ਕਿਹੜਾ ਸੀਗਾ। ਸੋ ਮੈਂ ਪਹਿਲਾ ਪੁਆਇੰਟ ਕਲੀਅਰ ਕਰਾਂ ਕਿ ਟਾਈਮ ਸੀਗਾ ਧਰਮ ਯੁੱਧ ਮੋਰਚਾ ਲਾਂਚ ਹੋਣ ਤੋਂ ਪਹਿਲਾਂ, ਧਰਮ ਯੁੱਧ ਮੋਰਚਾ ਨਹੀਂ, ਉਸ ਤੋਂ ਪਹਿਲਾਂ 19 ਜੁਲਾਈ 1982, ਜਿਸ ਦਿਨ ਭਾਈ ਅਮਰੀਕ ਸਿੰਘ ਤੇ ਭਾਈ ਠਾਰਾ ਸਿੰਘ ਦੀ ਗ੍ਰਿਫਤਾਰੀ ਹੁੰਦੀ ਹੈ, ਉਸ ਦਿਨ ਸੰਤ ਮਹਿਤਾ ਚੌਕ ਤੋਂ ਦਰਬਾਰ ਸਾਹਿਬ ਪਹੁੰਚਦੇ ਆ ਤੇ ਉਸ ਤੋਂ ਬਾਅਦ ਤਾਂ ਉਹਨਾਂ ਦੀ ਦੇਹ ਹੀ ਬਾਹਰ ਆਉਂਦੀ ਹੈ, ਉਸ ਤੋਂ ਬਾਅਦ ਉਹ ਬਾਹਰ ਨਹੀਂ ਨਿਕਲੇ। ਸੋ ਜਿਹੜਾ ਇਹ ਟਾਈਮ ਸੀਗਾ ਇਹਨਾਂ ਦਾ ਉਹਨਾਂ ਨੂੰ ਮੁਲਾਕਾਤ ਕਰਨ ਦਾ, ਉਹ ਉਸ ਤੋਂ ਪਹਿਲਾਂ ਸੀ, 19 ਜੁਲਾਈ 1982 ਤੋਂ ਪਹਿਲਾਂ ਦਾ ਪੀਰੀਅਡ ਹੈਗਾ। ਤੇ ਰਾਜੀਵ ਗਾਂਧੀ ਉਦੋਂ ਐਮਪੀ ਸੀ। ਰਾਜੀਵ ਗਾਂਧੀ ਦਾ ਨਿੱਜੀ ਇੰਟਰਸਟ ਸੀ ਐਸ ਪਰ ਕੈਪਟਨ ਅਮਰਿੰਦਰ ਸਿੰਘ ਕਿ ਇਹ ਮਸਲਾ ਹੱਲ ਕੀਤਾ ਜਾਵੇ ਤੇ ਕੈਪਟਨ ਆਪਣੇ ਰਾਜੀਵ ਗਾਂਧੀ ਨੇ ਮੁਲਾਕਾਤਾਂ ਪਹਿਲਾਂ ਜਿਹੜੀਆਂ ਕੀਤੀਆਂ, ਅਕਾਲੀ ਲੀਡਰ ਨਾਲ ਵੀ ਕੀਤੀਆਂ, ਸੰਤ ਲੌਂਗੋਵਾਲ ਨਾਲ ਵੀ ਕੀਤੀ ਤੇ ਸੰਤ ਲੌਂਗੋਵਾਲ ਤੋਂ ਬਹੁਤ ਇੰਪ੍ਰੈਸ ਸੀਗੇ ਉਹ। ਤੇ ਫਿਰ ਉਹਨਾਂ ਨੇ ਇੱਛਾ ਪ੍ਰਗਟਾਈ ਕਿ ਮੈਂ ਸੰਤ ਭਿੰਡਰਾਂਵਾਲੇ ਨੂੰ ਮਿਲਣਾ ਚਾਹੁੰਦਾ ਇੱਕ ਵਾਰੀ।
ਤੇ ਉਹਨਾਂ ਨੇ ਫਿਰ ਗੱਲ ਹੋਈ ਵੀ ਕੈਪਟਨ ਸਾਹਿਬ ਦੇ ਦਾ ਕੰਟੈਕਟ ਸੀਗੇ ਹੀ, ਇਹਨਾਂ ਦੇ ਫੈਮਿਲੀ ਕੰਟੈਕਟ ਹੈਗੇ ਆ। ਸੰਤ ਕਰਤਾਰ ਸਿੰਘ ਦਮਦਮੀ ਟਕਸਾਲ ਵਾਲੇ ਜਿਹੜੇ ਪਹਿਲੇ ਸੀਗੇ ਚੀਫ ਸੰਤ ਜਰਨੈਲ ਸਿੰਘ ਤੋਂ, ਉਹਨਾਂ ਦੇ ਨਾਲ ਇਹਨਾਂ ਦੇ ਫੈਮਿਲੀ ਦੇ ਨਾਲ ਤਲਕ ਸੀਗੇ। ਸੋ ਉਹ ਪੁਰਾਣਾ ਕੰਟੈਕਟ ਚੱਲਦਾ ਆ ਰਿਹਾ ਸੀਗਾ, ਕੋਈ ਦਿੱਕਤ ਨਹੀਂ ਸੀ ਕਿਸੇ ਗੱਲ ਦੀ ਆ ਕੇ। ਤੋ ਇਹ ਫਿਰ ਸੰਤ ਭਿੰਡਰਾਂਵਾਲੇ ਨੂੰ ਪਹਿਲੀ ਵਾਰੀ ਮਿਲੇ, ਉਹ ਤਾਂ ਗੱਲ ਆ ਚੁੱਕੀ ਹੈ ਵੀ ਉਹਨਾਂ ਦੇ ਪਿੰਡ ਰੋਡੇ, ਜਦੋਂ ਉਹਨਾਂ ਨੇ ਕਿਹਾ ਕਿ ਮੈਂ ਉਹਨਾਂ ਦੇ ਰਜਾਈ ਸੁੱਤਾ, ਤੇ ਉਹ ਬੜੀ ਵਾਰੀ ਇੱਥੇ ਗੱਲ ਜਦੋਂ ਸੀਐਮ ਸੀ ਉਦੋਂ ਵੀ ਗੱਲ ਕਰਦੇ ਹੁੰਦੇ ਸੀ ਇਹ ਸ਼ੇਅਰ, ਇੰਨੀ ਗੱਲ ਉਦੋਂ ਵੀ ਸ਼ੇਅਰ ਹੋਇਆ ਕਰਦੀ ਸੀਗੀ। ਦੂਜੀ ਗੱਲ ਜਿਹੜੀ ਨਵੀਂ ਸੀਗੀ ਕਿ ਅਸੀਂ ਅੰਬਾਲਾ ਕੈਂਟ ਏਅਰ ਫੋਰਸ ਸਟੇਸ਼ਨ ਤੇ ਸੰਤ ਜਰਨੈਲ ਸਿੰਘ ਨੂੰ ਮਿਲਣਾ ਸੀ, ਉੱਥੇ ਦੋ ਵਾਰੀ ਕੋਸ਼ਿਸ਼ ਕੀਤੀ। ਔਰ ਨਵੀਂ ਗੱਲ ਬੜੀ ਕਮਾਲ ਦੀ ਆ ਜਿਹੜੀ ਮੈਨੂੰ ਨਵੀਂ ਲੱਗੀ ਆ। ਉਹ ਕਹਿੰਦੇ ਵੀ ਸੰਤ Jarnail Singh Ambala Cantt air force station ਤੇ ਪਹੁੰਚੇ।
ਅੱਛਾ।
ਹਾਂਜੀ, ਇਹ ਉਹਨਾਂ ਦੀ ਇੰਟਰਵਿਊ ਦੇ ਵਿੱਚ ਪਹਿਲਾਂ ਮੈਂ ਤਾਂ ਸੁਣੀ ਨਹੀਂ, ਮੈਂ ਰਿਪੀਟ ਕਰਕੇ ਪੁੱਛਿਆ। ਉਹ ਕਹਿੰਦੇ ਵੀ ਉਹ ਲਿਆਇਆ ਕੌਣ ਸੀ ਉਹਨਾਂ ਨੂੰ, ਕਹਿੰਦੇ ਮੈਨੂੰ ਇਹ ਨਹੀਂ ਪਤਾ। ਨੈਚੁਰਲੀ ਜਦੋਂ ਜੇ Ambala Cantt air force station ਸਭ ਤੋਂ ਸਿਕਿਉਰ ਏਰੀਆ ਜੀ, ਨਾਰਦਰਨ ਇੰਡੀਆ ਦਾ ਮੇਰੇ ਖਿਆਲ ਸਭ ਤੋਂ ਵੱਡਾ ਏਅਰ ਫੋਰਸ ਸਟੇਸ਼ਨ ਹੈ ਤੇ ਸਭ ਤੋਂ ਸਿਕਿਉਰ ਪਲੇਸ ਹੈ।
ਹੂੰ
ਤੇ ਜੇ ਉੱਥੇ ਲਿਆਂਦਾ ਗਿਆ ਤਾਂ ਨੈਚੁਰਲੀ ਕਿ ਟੌਪ ਲੈਵਲ ਤੇ ਕੋਈ ਏਜੰਸੀ ਇਨਵੋਲਵ ਸੀ ਤਾਂ ਹੀ ਲਿਆਂਦਾ ਗਿਆ। ਹੁਣ ਭਾਈ ਮੋਹਕਮ ਸਿੰਘ ਦਾ ਕਹਿਣਾ ਹੈ ਕਿ ਸੰਤ ਜਰਨੈਲ ਸਿੰਘ ਕਦੇ ਵੀ ਇਕੱਲੇ ਬਾਹਰ ਨਹੀਂ ਸੀ ਜਾਂਦੇ, ਕਿਸੇ ਨੂੰ ਮਿਲਦੇ ਨਹੀਂ ਸੀ।
ਹੂੰ
ਭਾਈ ਆਪਣਾ ਰਛਪਾਲ ਉਹਨਾਂ ਦਾ ਪੀਏ ਹੁੰਦਾ ਸੀ ਜਾਂ ਕੋਈ ਇੱਕ ਹੋਰ ਇੱਕ ਉਹਨਾਂ ਦਾ ਗੜਵਈ ਹੁੰਦਾ ਸੀਗਾ, ਵੀ ਉਹਨਾਂ ਚੋਂ ਉਹ ਦੋਵੇਂ ਨਾਲ ਹੁੰਦੇ ਸੀਗੇ। ਹੁਣ ਇਹ ਨਹੀਂ ਪਤਾ ਕਿ ਇੱਥੇ ਕੋਈ ਨਾਲ ਸੀ ਕਿ ਨਹੀਂ, ਕਿਉਂਕਿ ਉਹ ਸਾਰੇ ਸ਼ਹੀਦ ਹੋ ਚੁੱਕੇ ਆ। ਤੇ ਮੈਂ ਕੈਪਟਨ ਅਮਰਿੰਦਰ ਸਿੰਘ ਨੂੰ ਡਿਸਬਲੀਵ ਨਹੀਂ ਕਰਦਾ ਇਸ ਗੱਲ ਦੇ ਵਿੱਚ। ਉਹ ਕਹਿੰਦੇ ਵੀ ਉਹਨਾਂ ਨੂੰ ਇੱਕ ਵਾਰ ਲਿਆਂਦਾ ਗਿਆ ਤੇ ਅਸੀਂ ਲੈਂਡ ਕਰਨ ਵਾਲੇ ਸੀ ਤੇ ਪਲੇਨ ਸੀ ਇੰਡੀਅਨ ਏਅਰ ਫੋਰਸ ਦਾ, ਤੇ ਉੱਥੇ ਆਏ ਤੇ ਮੁੜ ਕੇ ਵਾਪਸ ਸੁਨੇਹਾ ਆ ਗਿਆ ਕਿ ਵਾਪਸ ਆ ਜਾਓ। ਮਿਸਿਸ ਗਾਂਧੀ ਨੂੰ ਲੱਗਿਆ ਵੀ ਰਾਜੀਵ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ। ਹੁਣ ਕੈਪਟਨ ਸਾਹਿਬ ਮੇਰੇ ਨਾਲ ਗੱਲ ਕਰ ਰਹੇ ਸੀ ਹੁਣੇ ਹੀ, ਤੇ ਕਹਿੰਦੇ ਵੀ ਹੁਣ ਜਦੋਂ ਏਅਰ ਫੋਰਸ ਸਟੇਸ਼ਨ ਤੇ ਲਿਆਂਦਾ ਗਿਆ ਉਹਨਾਂ ਨੂੰ, ਤੇ ਇਹਦਾ ਮਤਲਬ ਕਿ ਸਭ ਤੋਂ ਸਿਕਿਉਰ ਜਗ੍ਹਾ ਸੀਗੀ ਤੇ ਉੱਥੇ ਤਾਂ ਕੋਈ ਖਤਰਾ ਹੋ ਨਹੀਂ ਸੀ ਸਕਦਾ। ਚਲੋ ਮਾਂ ਦਾ ਦਿਲ ਹੁੰਦਾ ਫਿਰ ਵੀ, ਪੀਐਮ ਦੇ ਨਾਲ ਮਾਂ ਵੀ ਸੀ ਨਾ। ਤੋ ਇੱਕ ਵਾਰੀ ਸਫਦਰਜੰਗ ਤੋਂ ਟੇਕ ਆਫ ਕਰਨ ਲੱਗੇ ਤੇ ਉੱਥੇ ਹੀ ਸੁਨੇਹਾ ਆ ਗਿਆ ਵੀ ਨਹੀਂ ਜਾਣਾ ਨਹੀਂ। ਤੇ ਤਿੰਨ ਵਾਰ ਅੰਮ੍ਰਿਤਸਰ ਉਹ ਗਏ, ਉਹਨਾਂ ਨੇ ਫਿਰ ਨਾਂ ਲਿਆ ਵੀ ਉੱਥੇ ਸੰਤ ਜਰਨੈਲ ਸਿੰਘ ਨੂੰ ਮਿਲਣ, ਤੇ ਉੱਥੇ ਮਿਲਦੇ ਰਹੇ।
ਕੈਪਟਨ ਅਮਰਿੰਦਰ, ਕੈਪਟਨ ਅਮਰਿੰਦਰ,
ਹਾਂਜੀ, ਹਾਂ, ਕੈਪਟਨ ਅਮਰਿੰਦਰ ਸਿੰਘ ਤਿੰਨ ਵਾਰ ਫਿਰ ਇਹ ਤੇ ਰਵਿੰਦਰ ਸਿੰਘ ਦੋਵੇਂ, ਤੇ ਪਲੇਨ ਸੀ ਧੀਰਿੰਦਰ ਬ੍ਰਹਮਚਾਰੀ ਇਹਦਾ, ਸਾਰਾ ਰਵਿੰਦਰ ਸਿੰਘ ਦਾ ਪਲੇਨ ਨਹੀਂ ਸੀਗਾ, ਉਹਦੇ ਪਲੇਨ ਤੇ ਜਾਂਦੇ ਸੀ।
ਠੀਕ ਹੈ।
ਜਿਹੜਾ ਪਾਇਲਟ ਸੀ ਉਹ ਏਅਰ ਇੰਡੀਆ ਇੰਡੀਅਨ ਏਅਰਲਾਈਨ ਦਾ ਹੁੰਦਾ ਸੀਗਾ। ਤੇ ਅੱਜ ਫਿਰ ਉਹਨਾਂ ਨੇ ਅਸਰਟ ਕੀਤਾ, ਕਹਿੰਦੇ ਮੈਨੂੰ ਉੱਥੇ ਆਪਣੇ ਆਈਬੀ ਦੇ ਸਟੇਸ਼ਨ ਚੀਫ
ਹੂੰ
ਐਮਪੀਐਸ ਔਲਖ ਉਹ ਰਿਸੀਵ ਕਰਦੇ ਸੀ।
ਤੇ ਕਹਿੰਦੇ ਮੈਂ ਉੱਥੋਂ ਚਲਾ ਜਾਂਦਾ ਸੀਗਾ ਦਰਬਾਰ ਸਾਹਿਬ, ਗੁਰੂ ਨਾਨਕ ਨਿਵਾਸ ਤੇ ਸੰਤਾਂ ਨੂੰ ਮਿਲਦਾ ਸੀਗਾ ਤੇ ਰਵੀ ਹੋਰੀ ਸੰਤ ਲੌਂਗੋਵਾਲ ਕੋਲੇ ਰਹਿ ਜਾਂਦੇ ਸੀਗੇ। ਸੋ ਇਹ ਸੀ, ਇੱਕ ਵਾਰੀ ਸਵੇਰੇ ਜਦੋਂ ਮਿਲੇ ਹੈ ਤੜਕੇ, ਤੇ ਉਦੋਂ ਸੰਤ ਜੀ ਕੇਸੀ ਇਸ਼ਨਾਨ ਕਰਕੇ ਬੈਠੇ ਸੀਗੇ ਨਾਨਕ ਨਿਵਾਸ ਤੇ। ਤੇ ਨਾਨਕ ਨਿਵਾਸ ਤੇ ਉਦੋਂ ਸੀਗੇ, ਉਦੋਂ ਹਜੇ ਨਾਨਕ ਨਿਵਾਸ ਤੇ ਛੱਤ ਤੇ ਬੈਠਦੇ ਹੁੰਦੇ ਸੀਗੇ। ਮੈਂ ਵੀ ਉੱਥੇ ਕਿਸੇ ਵੇਲੇ ਉਹਨਾਂ ਨੂੰ ਮਿਲਦਾ ਰਿਹਾ। ਅਸੀਂ ਰਾਦਰ ਸਭ ਮਿਲਣ ਵਾਲੇ ਸਾਰੇ ਉੱਥੇ ਹੀ ਮਿਲਦੇ ਸੀ। ਫਾਰੂਕ ਅਬਦੁੱਲਾ ਵੀ ਉਹਨਾਂ ਨੂੰ ਛੱਤ ਤੇ ਮਿਲਿਆ ਸੀ ਉੱਥੇ। ਹਾਂਜੀ। ਸੋ ਇਹ ਗੱਲ ਕਲੀਅਰ ਹੋ ਗਈ, ਸੰਤ ਜਰਨੈਲ ਸਿੰਘ ਅੰਬਾਲਾ ਕੈਂਟ, ਜਿਹੜੀ ਇਹਨਾਂ ਦੀ ਵਰਸ਼ਨ ਹੈ ਕਿ ਉਹਨਾਂ ਨੂੰ ਅੰਬਾਲਾ ਕੈਂਟ ਏਅਰਫੋਰਸ ਸਟੇਸ਼ਨ ਤੇ ਲਿਆਂਦਾ ਗਿਆ ਸੀਗਾ। ਕੈਪਟਨ ਸਾਹਿਬ ਦਾ ਕਹਿਣਾ ਵੀ ਜੇ ਗੱਲ ਅੱਗੇ ਤੁਰਦੀ, ਕਿਉਂਕਿ ਕੈਪਟਨ ਸਾਹਿਬ ਆਪਣੇ ਸੰਤ ਜਰਨੈਲ ਸਿੰਘ ਥਰੂ ਆਊਟ ਗੱਲਬਾਤ ਵਾਸਤੇ ਤਿਆਰ ਸੀਗੇ। ਜਿਹੜੀ ਮੇਰੀ ਲਾਸਟ ਮੀਟਿੰਗ ਹੈ 25 ਮਈ 1984 ਸੰਤਾਂ ਦੇ ਨਾਲ, 1 ਘੰਟੇ ਦੀ ਆਲਮੋਸਟ, ਉਹਦੇ 'ਚ ਵੀ ਉਹ ਤਿਆਰ ਸੀ। ਕੈਪਟਨ ਸਾਹਿਬ ਵੀ ਇਹੀ ਗੱਲ ਕਹਿ ਰਹੇ, ਕਹਿੰਦੇ ਵੀ ਉਹ ਤਿਆਰ ਸੀ ਗੱਲ ਵਾਸਤੇ, ਗੱਲ ਤੁਰੀ ਨਹੀਂ ਵਿੱਚੋਂ, ਕਿੱਥੇ ਕੀ ਹੋਇਆ ਉਹ ਬਾਅਦ ਦੀ ਗੱਲ ਹੈਗੀ ਹੈ।
ਗੱਲ ਤੁਰੀ ਨਹੀਂ ਜਾਂ ਤੁਰਨ ਨਹੀਂ ਦਿੱਤੀ ਗਈ, ਇਹ ਸਵਾਲ ਤਾਂ ਹੈਗਾ ਹੀ ਆ ਕਿ ਇਹਨਾਂ ਦੀ ਜਿਹੜੀ
ਉਹ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜੋ ਕੁਝ ਗੱਲ ਹੋਈ ਅੱਜ ਦੀ, ਮੈਂ ਹਾਲੇ ਆਪਣੇ ਨੂੰ ਉੱਥੇ ਤੱਕ ਹੀ ਕਨਫਾਈਨ ਰੱਖੂੰਗਾ। ਸੋ ਇੱਕ ਗੱਲ ਕਲੀਅਰ ਹੋ ਗਈ ਕਿ ਸੰਤ Jarnail Singh Ambala Cantt air force station ਤੇ ਆਏ ਸੀ ਤੇ ਦੋ ਵਾਰ ਕੈਪਟਨ ਸਾਹਿਬ ਰਾਜੀਵ ਨੂੰ ਲੈ ਕੇ ਇਹਨਾਂ ਨੂੰ ਮਿਲਣ ਲਈ ਆਉਣ ਦੀ ਕੋਸ਼ਿਸ਼ ਕੀਤੀ, ਦੋਵੇਂ ਵਾਰੀ ਇਹਨਾਂ ਨੂੰ ਮੋੜ ਲਿਆ ਗਿਆ। ਪਹਿਲੀ ਵਾਰ ਤਾਂ ਅੰਬਾਲੇ ਪਹੁੰਚ ਚੱਲੇ ਸੀ, ਪਹੁੰਚ ਗਏ ਸੀ ਆਲਮੋਸਟ, ਉੱਥੋਂ ਮੋੜਿਆ ਗਿਆ ਸੀਗਾ।
ਜੀ
ਟੋਟਲ 25 ਮਿੰਟ ਦੀ ਫਲਾਈਟ ਹੈ ਦਿੱਲੀ ਸਫਦਰਜੰਗ ਤੋਂ ਅੰਬਾਲਾ ਕੈਂਟ, ਕੁਛ ਵੀ ਨਹੀਂ।
ਜੀ,
ਸੋ ਇਹ ਹੁਣ ਦਾ ਆਪਾਂ ਜਿਹੜਾ ਬਿਰਤਾਂਤ ਆ ਉਹ ਇਹ ਹੈ।
ਬਹੁਤ ਕੁਝ ਦਫਨ ਹੋ ਗਿਆ ਇਤਿਹਾਸ ਦੇ ਪੰਨਿਆਂ 'ਚ, ਜਿਹਨੇ ਅਜੇ ਇੱਕ ਵਾਰੀ ਉੱਭਰਨਾ ਹੈ। ਚੰਗਾ ਹੁੰਦਾ ਇਹ ਨਾ ਹੁੰਦਾ, ਇਹ ਮੰਦਭਾਗਾ ਦੌਰ ਪੰਜਾਬ ਨਾ ਹੰਢਾਉਂਦਾ। ਲਗਭਗ 10 ਸਾਲ ਕਿੰਨੇ ਕਤਲ ਹੋਏ ਸਾਰੀਆਂ ਧਿਰਾਂ ਦੇ ਨਜ਼ਰੀਏ ਤੋਂ, ਕਿੰਨੇ ਲੋਕ ਮਾਰੇ ਗਏ, ਤੇ ਅੱਜ ਵੀ ਅਸੀਂ ਉਹ ਸੰਤਾਪ ਹੰਢਾ ਰਹੇ ਹਾਂ ਆਰਥਿਕਤਾ ਦੇ ਨਜ਼ਰੀਏ ਤੋਂ, ਪ੍ਰਵਾਸ ਦੇ ਨਜ਼ਰੀਏ ਤੋਂ, ਔਰ ਜਿਹੜੀ ਸਾਡੀ ਗਿਣਤੀ ਘਟ ਗਈ ਆ ਬਿਊਰੋਕ੍ਰੇਸੀ ਦੇ ਵਿੱਚ ਤੇ ਸਾਡੇ ਬੱਚਿਆਂ ਦਾ ਪੜ੍ਹਨ ਲਿਖਣ ਪ੍ਰਭਾਵਿਤ ਹੋਇਆ। ਮੈਨੂੰ ਲੱਗਦਾ ਕਿ ਅਸੀਂ ਇੱਥੋਂ ਸਵਿਚ ਓਵਰ ਕਰਦੇ ਹਾਂ ਸਿੱਧਾ ਅੱਜ ਦੀ ਪੋਲਿਟਿਕਸ ਤੇ। ਡਾਕਟਰ ਸੁਖਦੇਵ ਸਿੰਘ ਜੀ, ਜਿਹੜੀ ਤਾਜ਼ਾ ਘਟਨਾਕ੍ਰਮ ਹੈ, ਮੈਨੂੰ ਲੱਗਦਾ ਕਿ ਇੱਥੇ ਟਿੱਪਣੀ ਦੀ ਜ਼ਿਆਦਾ ਜ਼ਰੂਰਤ ਨਹੀਂ ਡਾਕਟਰ ਸੁਖਦੇਵ ਸਿੰਘ ਜੀ ਹੋਰ ਅੱਗੇ, ਕਿਉਂਕਿ ਇਹ ਸੰਦਰਭ ਵੀ ਪੁਰਾਣੇ ਨੇ ਤੇ ਇਹ ਗੱਲਾਂ ਵੀ ਇੱਕ ਜਿਹੜੀ ਸਾਡੀ ਵੀਡੀਓ ਸੀ ਉਹਦੇ ਆਧਾਰ ਤੇ ਹੋਈਆਂ ਨੇ। ਮੈਨੂੰ ਲੱਗਦਾ ਹੁਣ ਇੱਥੋਂ ਸਾਨੂੰ ਸਵਿਚ ਓਵਰ ਕਰਕੇ ਅੱਗੇ ਵਧਣਾ ਚਾਹੀਦਾ, ਜੇ ਤੁਸੀਂ ਆਗਿਆ ਦਿਓ।
ਇਹਦੇ ਲਈ ਇੱਕ ਕੁਇਕ ਰਿਸਪੌਂਸ ਜੇ ਮੈਂ ਇਹਦੇ ਲਈ ਇੱਕ ਐਕਸਪ੍ਰੈਸ ਕਰਾਂ ਤੇ ਉਹਦੇ 'ਚ ਇਹ ਹੈ ਕਿ ਵੀ ਇੱਕ ਤਾਂ ਇਹ ਹੁਣ ਇਤਿਹਾਸ ਹੋ ਚੁੱਕਿਆ ਹੈ। ਜੇ ਕੈਪਟਨ ਅਮਰਿੰਦਰ ਸਿੰਘ ਇਹ ਪਹਿਲਾਂ ਰਿਵੀਲ ਕਰਦੇ ਸਾਰੀ ਜਿਹੜੀ ਚੀਜ਼ ਸੀਗੀ ਤੇ ਸ਼ਾਇਦ ਉਹਦੇ ਕੁਝ ਇੰਪੈਕਟ ਜਿਹੜੇ ਨੇ ਇਮੀਡੀਏਟਲੀ ਉਸ ਤੋਂ ਬਾਅਦ ਹੁੰਦੇ। ਦੇਖੋ, ਜੋ ਪੰਜਾਬ ਦੇ ਹਾਲਾਤ ਸੀਗੇ ਉਹਦੇ 'ਚ ਦਰਬਾਰਾ ਸਿੰਘ ਸੀਗੇ ਪੰਜਾਬ ਦੇ ਮੁੱਖ ਮੰਤਰੀ।
ਜਦੋਂ ਇਹਨਾਂ ਨੇ ਮੁਲਾਕਾਤ ਦਾ ਮਿੱਥ ਲਿਆ ਔਰ ਉਹ ਸਾਰਾ ਉੱਪਰੋਂ ਗ੍ਰੀਨ ਸਿਗਨਲ ਸੀ ਕਿ ਤੁਸੀਂ ਜਾਓ, ਜਿਹੜੀ ਪੰਜਾਬ ਦੀ CID ਸੀ ਜਾਂ ਪੰਜਾਬ ਦੀ ਜਿਹੜੀ ਇੰਟਰਨਲ ਇਨਫੋਰਮੇਸ਼ਨ ਹੈ, ਮੁੱਖ ਮੰਤਰੀ ਦੇ ਥਰੂ ਦਿੱਲੀ ਚਲੀ ਜਾਂਦੀ ਹੈ ਕਿ ਬਈ ਇਹ ਖਤਰਾ ਹੈਗਾ, ਇਹਦੇ ਚ ਰਿਸਕ ਹੈਗਾ, ਔਰ ਜਿਹਦੇ ਕਰਕੇ ਸ਼ਾਇਦ ਪ੍ਰਾਈਮ ਮਿਨਿਸਟਰ, ਕਿਉਂਕਿ ਸੰਜੇ ਗਾਂਧੀ ਦਾ ਤੇ ਪਹਿਲਾਂ ਹੀ ਉਹ ਹੋ ਗਿਆ ਸੀਗਾ, ਉਹਨਾਂ ਦੀ ਮੌਤ ਹੋ ਗਈ ਸੀ, ਤੇ ਉਹਨਾਂ ਨੂੰ ਇਹ ਸੀ ਵੀ ਦੂਜਾ ਵੀ ਇਹ ਬੇਟਾ ਹੈ। ਤੇ ਫਿਰ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਹੋਰ ਇੰਟਰਵਿਊ ਦੇ ਵਿੱਚ ਜਿਵੇਂ ਇਹ ਗੱਲ ਕੀਤੀ ਸੀਗੀ ਕਿ ਜਦੋਂ ਉਹਨਾਂ ਨੇ ਉਹਨਾਂ ਨੂੰ ਕਿਹਾ ਮਿਸਿਸ ਗਾਂਧੀ ਨੂੰ ਕਿ ਵੀ ਜਿਹੜਾ ਇਹ ਦਰਬਾਰਾ ਸਿੰਘ, ਇਹਨਾਂ ਦੀ ਰਿਪੋਰਟ ਜਿਹੜੀ ਹੈ ਸ਼ਾਇਦ ਇੰਨੀ ਸਹੀ ਨਹੀਂ ਹੈ ਔਰ ਇਹਨਾਂ ਨੂੰ ਸਿੱਖ ਸਾਈਕੀ ਦੀ ਇੰਨੀ ਸਮਝ ਸ਼ਾਇਦ ਨਹੀਂ ਹੈ, ਭਾਵੇਂ ਉਹ ਅਦਰਵਾਈਜ਼ ਬੜੇ ਅੱਛੇ ਇਨਸਾਨ ਨੇ, ਪਰ ਜਿਹੜੇ ਪ੍ਰਾਈਮ ਮਿਨਿਸਟਰ ਸੀ ਉਹਨਾਂ ਨੇ ਇਨਸਿਸਟ ਕੀਤਾ ਕਿ ਨਹੀਂ, he is my chief minister, ਕਿਉਂਕਿ ਜਿਹੜਾ ਪੁਰਾਣਾ ਪ੍ਰੋਟੋਕੋਲ ਸੀ ਪ੍ਰਾਈਮ ਮਿਨਿਸਟਰ ਦਾ ਵੀ ਮੈਂ ਚੀਫ ਮਿਨਿਸਟਰ ਨੂੰ ਜਿਹੜਾ ਵੀ ਚੀਫ ਮਿਨਿਸਟਰ ਮੈਂ ਬਣਾਇਆ ਉਹਨੂੰ ਮੈਂ ਸਪੋਰਟ ਕਰਨਾ। ਹਾਲਾਂਕਿ ਗਿਆਨੀ ਜੈਲ ਸਿੰਘ ਜਿਹੜੇ ਸੀ ਉਹ ਦੂਜਾ ਗਰੁੱਪ ਸੀਗਾ। ਤਾਂ ਕੈਪਟਨ ਅਮਰਿੰਦਰ ਸਿੰਘ ਨੂੰ ਬੜੀ ਡੈਪਥ ਦੇ ਵਿੱਚ ਇੱਕ ਤਾਂ ਸਿੱਖ ਸਾਈਕੋਲੋਜੀ ਦੀ ਸਮਝ ਸੀ, ਔਰ ਦੂਸਰਾ ਉਹਨਾਂ ਦੇ ਕਿਉਂਕਿ ਜਦੋਂ ਪੰਥਕ ਅਕਾਲੀ ਦਲ ਸੀ ਉਹਦਾ ਇਹ ਮੁਖੀ ਸੀਗੇ, ਔਰ ਇਹ ਕਾਫੀ ਇੱਕ ਇਹਨਾਂ ਦਾ ਫੌਜੀ ਬੈਕਗ੍ਰਾਉਂਡ ਹੋਣ ਕਰਕੇ ਡੇਅਰਿੰਗ ਵੀ ਸੀਗੇ, ਸਾਰੀ ਗੱਲਬਾਤ ਦੇ ਵਿੱਚ ਹਿੱਸਾ ਲੈ ਸਕਦੇ ਸੀਗੇ। ਤੋ ਇਹ ਇੱਕ ਇਹਨਾਂ ਦਾ ਪੋਜ਼ਿਟਿਵ ਚੀਜ਼ ਸੀਗੀ ਜਿਹਦੇ ਕਰਕੇ ਐਫਰਟ ਕਰ ਰਹੇ ਸੀਗੇ। ਔਰ ਇਹ ਸ਼ਾਇਦ ਅਗਰ ਇਹ ਮੀਟਿੰਗ ਹੋ ਜਾਂਦੀ ਜਾਂ ਕੁਝ ਇਸ ਤਰ੍ਹਾਂ ਦੀਆਂ ਕੋਈ ਵਾਰਤਾਲਾਪ ਹੋ ਜਾਂਦੀਆਂ, ਔਰ 84 ਤੱਕ ਈਵਨ ਅਖੀਰ ਤੱਕ ਹੋਰ ਵੀ ਇਸ ਤੋਂ ਇਲਾਵਾ ਕਈ ਮੀਟਿੰਗਸ ਹੋਈਆਂ, ਕਈ ਹੋਰ ਜਿਹੜੀਆਂ ਪਰਸਨੈਲਿਟੀਜ਼ ਨੇ ਉਹਨਾਂ ਨੇ ਇੰਟਰਵੀਨ ਕਰਨ ਦੀ ਕੋਸ਼ਿਸ਼ ਕੀਤੀ, ਪਰ ਇਹ ਨਹੀਂ ਹੋ ਸਕਿਆ, ਵਿਚ is unfortunate. ਪਰ ਜੋ ਹੁਣ ਕੈਪਟਨ ਅਮਰਿੰਦਰ ਸਿੰਘ ਹੁਣ ਦੱਸ ਰਹੇ ਨੇ, ਇਹ ਤਾਂ ਹੁਣ ਇਤਿਹਾਸ ਹੈ, ਸਿਰਫ ਇਹ ਰਿਸਰਚ ਦਾ ਵਿਸ਼ਾ ਹੈ ਔਰ ਇਹਦੇ ਬਾਰੇ ਕੋਈ ਉਹਦੇ ਤੋਂ ਲਰਨ ਕੀਤਾ ਜਾ ਸਕਦਾ, ਉਹਦੇ ਚੋਂ ਅਸੀਂ ਸਿੱਖਿਆ ਲੈ ਸਕਦੇ ਹਾਂ। ਪਰ ਇਹਦੇ ਉੱਤੇ ਕੋਈ ਅੱਜ ਜੇ ਮੰਨ ਲਓ ਇਹਨੂੰ ਕਹੀਏ ਕਿ ਉਸੇ ਤਰ੍ਹਾਂ ਰੈਲੇਵੈਂਟ ਹੋ ਜਾਏ ਗੱਲ, ਉਹ ਤਾਂ ਇਹ ਨਹੀਂ ਬਣਦੀ।